ਤੁਸੀਂ ਸੋਚਿਆ ਸੀ ਵੀ ਇੱਕ ਸਮਾਂ ਇਦਾਂ ਦਾ ਆਉਣਾ ਜਦੋਂ ਮੈਂ ਪ੍ਰੋਫੈਸ਼ਨਲੀ ਇੰਨੀ ਮੈਚੁਰ ਹੋਣਾ, ਮੈਂ ਇੰਨੀਆਂ ਬਲੰਟ ਸਟੇਟਮੈਂਟਸ ਦਿਆ ਕਰਨੀਆਂ ਤੇ ਪਾਰਟੀ ਮੇਰੀ ਬੈਕਅਪ ਕਰਿਆ ਕਰੂਗੀ, ਨਾਲ ਕਮਿਊਨਿਟੀ ਖੜਿਆ ਕਰੂਗੀ?
ਅ ਪਰਮਿੰਦਰ ਜੀ, ਮੈਂ ਇਹ ਕਹੂੰਗੀ ਕਿ ਤੁਸੀਂ ਉਨੱਤੀ ਇਅਰਸ ਵੀ ਕੈਲਕੂਲੇਟ ਕਰ ਲਏ, ਮੈਂ ਐਡਮਾਇਰ ਕਰਦੀ ਹਾਂ ਤੁਸੀਂ। ਅਮ, ਮੈਂ ਜਿਹੜੇ ਨਿਊਜ਼ੀਲੈਂਡ ਚ ਆਈ ਸੀਗੀ ਤਾਂ ਮੇਰਾ ਸਿਰਫ ਇੱਕੋ ਹੀ ਮਕਸਦ ਸੀਗਾ, ਹੋਰ ਉਹ ਸੀਗਾ ਸਾਇੰਟਿਸਟ ਬਣਨਾ ਹੋਰ ਮੇਰੇ ਪਰਿਵਾਰ ਦੀ ਦੇਖਭਾਲ ਕਰਨਾ।
ਜੀ
ਅ, ਲੇਕਿਨ ਕਹਿੰਦੇ ਹੁੰਦੇ ਆ ਨਾ ਕਿ ਲਾਈਫ ਦੇ ਵਿੱਚ ਹਾਂਜੀ
ਜੀ ਜੀ ਬਟ ਵੈਰੀ ਚੈਲੰਜਿੰਗ, ਇੱਕੋ ਸਮੇਂ ਤੇ ਸਾਰਾ ਕੁਝ ਦੇਖਣਾ ਇੰਨਾ ਸੌਖਾ ਨਹੀਂ ਹੈ।
ਜੀ ਜੀ ਤਾਂ ਮੈਂ ਇਹੀ ਕਹੂੰਗੀ ਕਿ ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਪਰਿਵਾਰ ਦੀ ਕਿ ਸਾਰੇ ਜਿਹੜੇ ਹੈਗੇ ਨੇ ਕਾਫੀ ਸਪੋਰਟਿਵ ਰਹੇ ਨੇ, ਕਿਉਂਕਿ ਮੈਂ ਚੈਲੰਜਸ ਪਸੰਦ ਕਰਦੀ ਹਾਂ।
ਜੀ
ਔਰ ਮੈਂ ਇਹ ਵੀ ਕਹੂੰਗੀ ਕਿ ਅਮ, ਮੈਂ ਸ਼ੁਕਰਗੁਜ਼ਾਰ ਹਾਂ ਅਮ, ਉਹਨਾਂ ਜਿਹੜੇ ਫਰੈਂਡ ਸਰਕਲਸ ਆਉਂਦੇ ਨੇ, ਕਿਉਂਕਿ ਅਸੀਂ ਕਈ ਲੋਕਾਂ ਨਾਲ ਮਿਲਦੇ ਨੇ ਹੋਰ ਕਈ ਲੋਕੀ ਤੁਹਾਨੂੰ ਤੁਹਾਡੇ ਤੇ ਤੁਹਾਡੇ ਨਾਲੋਂ ਜ਼ਿਆਦਾ ਜਿੱਦਾਂ ਭਰੋਸਾ ਦਿਖਾਉਂਦੇ ਨੇ ਕਿ ਤੁਸੀਂ ਆਹ ਕਰੋ, ਤੁਸੀਂ ਆਹ ਕਰੋ।
ਬਿਲਕੁਲ ਹਾਂਜੀ। ਬਿਲਕੁਲ ਬਿਲਕੁਲ All eyes on you.
ਹਾਂਜੀ, ਤਾਂ ਫਿਰ ਉਹਦੇ ਨਾਲ ਜਿੱਦਾਂ ਅਹ, ਇਹ ਹੈਗਾ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਬਣੀ ਦੋ ਹਜ਼ਾਰ ਚੌਦਾਂ ਚ, ਤੋਂ ਪਹਿਲਾਂ ਫੈਮਿਲੀਜ਼ ਕਮਿਸ਼ਨਰ ਬਣੀ ਸੀਗੀ।
ਬਿਲਕੁਲ ਬਿਲਕੁਲ ਮੈਂ ਕਿਹਾ ਸੈਂਸਰ ਬੋਰਡ ਦੇ ਵਿੱਚ ਵੀ ਤੁਹਾਡਾ ਮੈਨੂੰ ਯਾਦ ਆ।
ਤਾਂ ਹਾਂਜੀ, ਸੈਂਸਰ ਬੋਰਡ 'ਚ ਜਿਹੜੇ ਮਿਨਿਸਟਰ ਸੀਗੇ ਅ, ਉਹਨਾਂ ਨੇ ਮੈਨੂੰ ਅਪਾਇੰਟ ਕੀਤਾ ਹੋਇਆ ਸੀ, ਜਿਹੜਾ ਇੰਟਰਨਲ ਅਫੇਅਰਸ ਦਾ ਹੈਗਾ ਹੈ।
ਯੈਸ, ਬਿਲਕੁਲ ਬਿਲਕੁਲ
ਤਾਂ ਅ, ਕਾਫੀ ਸਾਰੀ ਪੋਜੀਸ਼ਨਸ ਜਿਹੜੀਆਂ ਉਹ ਨਿਭਾਉਣ ਤੋਂ ਬਾਅਦ ਮੈਨੂੰ ਇਹ ਲੱਗਦਾ ਹੈ ਕਿ ਮੇਰੇ ਕੋਲ ਉਹ ਸਾਰਾ ਐਕਸਪੀਰੀਅੰਸ ਹੈਗਾ ਆ, ਅ, ਹੋਰ ਇੱਕ ਮਲਟੀ ਡਿਸਪਲਿਨਰੀ ਐਕਸਪੀਰੀਅੰਸ ਹੈਗਾ ਆ।
ਜੀ ਜੀ
ਪਰ ਮੈਨੂੰ ਇਹ ਮੰਨਣਾ ਮੇਰਾ ਇਹ ਮੰਨਣਾ ਹੈ ਕਿ ਤੁਸੀਂ ਪਾਰਲ ਮੈਂ ਪਾਰਲੀਮੈਂਟ ਦੇ ਵਿੱਚ ਆ ਤਾਂ ਮੈਨੂੰ ਇਹ ਲੱਗਦਾ ਹੈ ਕਿ ਸਾਰਿਆਂ ਦੀ ਤੁਹਾਡੀ ਸਾਰਿਆਂ ਦੀ ਇਹ ਉਮੀਦ ਹੁੰਦੀ ਹੈ ਕਿ ਅਸੀਂ ਇੱਕਦਮ ਜੀ ਕੈਂਡਿਡ ਹੋ ਕੇ ਜੋ ਇਸ਼ੂਜ਼ ਨੇ ਉਹਨਾਂ ਨੂੰ ਬੋਲੀਏ।
ਕੋਈ ਸ਼ੱਕ ਨਹੀਂ। ਜੀ।